ਵਿਧਾਨ ਸਭਾ ਸੈਸ਼ਨ ਤੋਂ ਬਾਅਦ ਪੰਜਾਬ ਕਾਂਗਰਸ ਕਮੇਟੀ ਵੱਲੋਂ ਆਪਣੀ ਮਹੀਨਾਵਾਰ ਮੀਟਿੰਗ ਕੀਤੀ ਗਈ ਹੈ ਅਤੇ ਇਸ ਮੀਟਿੰਗ ਦੇ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਪੰਜਾਬ ਕਾਂਗਰਸ ਪ੍ਰਧਾਨ ਅਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਕਾਂਗਰਸ ਪਾਰਟੀ ਨੂੰ ਕਿਵੇਂ ਮਜ਼ਬੂਤ ਕਰਨਾ ਹੈ ਤੇ ਕਾਂਗਰਸ ਪਾਰਟੀ ਦੇ ਵਿੱਚ ਜੋ ਕਮੀਆਂ ਪੇਸ਼ੀਆਂ ਨੇ ਅਤੇ ਚਾਰ ਹਲਕਿਆਂ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਵਰਕਰਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਉੱਥੇ ਹੀ ਰਾਜਾ ਵੜਿੰਗ ਨੇ ਸੁਨੀਲ ਜਾਖੜ ਦੇ ਉੱਤੇ ਵੀ ਜੰਮ ਕੇ ਨਿਸ਼ਾਨੇ ਸਾਧੇ ਨੇ। ਕੀ ਕੁਝ ਕਹਿਣਾ ਹੈ ਰਾਜਾ ਵੜਿੰਗ ਦਾ, ਆਓ ਸੁਣਦੇ ਹਾਂ।
ਦੇਖੋ, ਇਹ ਸਾਡੀ ਮੰਥਲੀ ਮੀਟਿੰਗ ਹੁੰਦੀ ਹੈ, ਜਿਹੜੀ ਕਿ ਅਸੀਂ ਮਗਰਲੇ 3-4 ਮਹੀਨਿਆਂ ਤੋਂ, ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨ ਸੀਗੇ ਐਂਡ ਉਸ ਤੋਂ ਬਾਅਦ ਸਾਡਾ ਜਲੰਧਰ ਬਾਈ ਇਲੈਕਸ਼ਨ ਆ ਗਿਆ, ਇਸ ਕਰਕੇ ਅਸੀਂ ਆਪਣੀ ਮੰਥਲੀ ਮੀਟਿੰਗ ਜਿਹੜੀ ਕਰਨੀ ਹੁੰਦੀ ਉਹ ਨਹੀਂ ਕਰ ਪਾਏ। ਸੋ ਅੱਜ ਸੈਸ਼ਨ ਤੋਂ ਬਾਅਦ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਇਹ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਸਾਡੀ ਚਰਚਾ ਹੁੰਦੀ ਹੈ ਕਿ ਆਉਣ ਵਾਲੇ ਇਸ਼ੂਜ਼ ਕੀ ਨੇ, ਆਰਗੇਨਾਈਜੇਸ਼ਨ ਨੂੰ ਕਿਵੇਂ ਮਜ਼ਬੂਤ ਕਰਨਾ ਹੈ, ਕੀ ਸਾਡੇ 'ਚ ਕਮੀਆਂ ਪੇਸ਼ੀਆਂ ਹੈਗੀਆਂ, ਉਹਨਾਂ ਨੂੰ ਠੀਕ ਕਿਵੇਂ ਕਰਨਾ ਹੈ। ਨੈਚੁਰਲੀ ਇਹਦੇ ਵਿੱਚ ਬਾਈ ਇਲੈਕਸ਼ਨ ਹੈ ਸਾਡੇ ਚਾਰ, ਉਹਨਾਂ ਤੇ ਸਾਡੀ ਕੀ ਭੂਮਿਕਾ ਹੋਣੀ ਚਾਹੀਦੀ ਹੈ, ਕਿੱਦਾਂ ਅਸੀਂ ਚੁਣਾਵ ਲੜਨਾ ਹੈ, ਉਹ ਸਾਰੀਆਂ ਗੱਲਾਂ ਤੇ ਸਾਡੇ ਸਾਰੇ ਹੀ ਜਿਹੜੇ ਵਰਿਸ਼ਠ ਲੀਡਰ ਸਾਹਿਬਾਨ ਨੇ ਉਹ ਆਪਣੇ ਆਪਣੇ ਵਿਚਾਰ ਰੱਖਦੇ ਨੇ, ਕਿਉਂਕਿ ਔਰ ਸਾਨੂੰ ਹਰ ਹਲਕੇ ਦੀ ਹੈ ਜਿਹੜੀ ਉਹ ਤਕਰੀਬਨ ਜਾਣਕਾਰੀ ਮਿਲ ਜਾਂਦੀ ਹੈ ਇਸ ਮੀਟਿੰਗ 'ਚ। ਸੋ ਇਹ ਡਿਲੇ ਸੀਗੀ, ਉਲਟਾ ਪਾਰਲੀਮੈਂਟ ਤੋਂ ਬਾਅਦ ਹੋਈ ਨਹੀਂ। ਡਿਸਟ੍ਰਿਕਟ ਕਮੇਟੀਆਂ ਦੀ ਸਾਡੀ ਹਰ ਮੰਥਲੀ ਮੀਟਿੰਗਸ ਹੁੰਦੀ ਹੈ, ਬਲਾਕ ਦੀ ਹੁੰਦੀ ਹੈ। ਸੋ ਇਸ ਕਰਕੇ ਉਹ ਡਿਸਟ੍ਰਿਕਟਸ ਦੀਆਂ ਤਾਂ ਹੋ ਗਈਆਂ ਸੀ, ਲੇਕਿਨ ਕੰਟੈਸਟਡ ਕੈਂਡੀਡੇਟਸ ਐਂਡ ਜਿਹੜੇ ਸੀਨੀਅਰ ਲੀਡਰਸ ਨੇ ਉਹ ਮੀਟਿੰਗ ਨਹੀਂ ਹੋ ਪਾਈ ਸੀ। ਸੋ ਇਸ ਕਰਕੇ ਅੱਜ ਇਹ ਮੀਟਿੰਗ ਰੱਖੀ।
ਕੱਲ ਸਰ।
ਦੇਖੋ, ਹੁਣ ਜਾਖੜ ਸਾਹਿਬ, ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ। ਉਹਨਾਂ ਨੂੰ ਤਾਂ ਨੈਤਿਕ ਕੋਈ ਅਧਿਕਾਰ ਹੀ ਨਹੀਂ ਰਿਹਾ। ਜਿਸ ਵਿਅਕਤੀ ਨੇ ਪਹਿਲਾਂ ਕਾਂਗਰਸ ਬਤੌਰ ਪ੍ਰਧਾਨ ਰਹੇ ਔਰ ਕੈਂਪੇਨ ਕਮੇਟੀ ਦੇ ਚੇਅਰਮੈਨ ਰਹੇ, ਪੂਰੀ ਕਾਂਗਰਸ ਦਾ ਜੋ ਜਨਾਜ਼ਾ ਕੱਢਿਆ ਉਹਨਾਂ ਲੋਕਾਂ ਨੇ, ਪ੍ਰਾਈਮ ਪੋਸਟ ਤੇ ਹੁੰਦੇ ਰਿਹਾ, 4 ਸਾਲ ਤੋਂ ਉਹ ਪੰਜਾਬ ਦੇ ਪ੍ਰਧਾਨ ਰਹਿ ਗਏ ਤਕਰੀਬਨ, ਫਿਰ ਕੈਂਪੇਨ ਕਮੇਟੀ ਦੇ ਚੇਅਰਮੈਨ ਸੀਗੇ ਤੇ ਜਾਣ ਬੁੱਝ ਕੇ ਉਹਨਾਂ ਲੋਕਾਂ ਨੇ ਕਾਂਗਰਸ ਨੂੰ ਹਰਾਉਣ ਦਾ ਕੰਮ ਕੀਤਾ, ਕਿਉਂਕਿ ਬੀਜੇਪੀ ਨਾਲ ਅੰਦਰ ਖਾਤੇ ਕਾਂਗਰਸ 'ਚ ਹੁੰਦਿਆਂ ਰਲੇ ਹੋਏ ਸਨ। ਤਾਂ ਹੀ ਕਦੇ ਕਿਹਾ ਹਿੰਦੂ ਦੀ ਗੱਲ ਕਰਦੇ ਸਨ, ਹਿੰਦੂ ਵਾਸਤੇ ਕੋਈ ਜਗ੍ਹਾ ਨਹੀਂ ਹੈ। ਜਦ ਕਿ ਹੁਣ ਜਾਖੜ ਸਾਹਿਬ ਇੱਕ ਵੀ ਸ਼ਬਦ ਨਹੀਂ ਬੋਲੇ। ਬਤੌਰ ਪ੍ਰਧਾਨ ਉਹਨਾਂ ਨੂੰ ਕੋਈ ਹੋਰ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਲੱਗਦਾ ਸੀਗਾ ਕਿ ਸੈਂਟਰ ਦੇ ਵਿੱਚ ਗਵਰਨਮੈਂਟ 'ਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ। ਹੁਣ ਕਿਉਂ ਨਹੀਂ ਕਿਹਾ ਗਿਆ ਕਿ ਬੀਜੇਪੀ ਨੇ ਕਿਸੇ ਹਿੰਦੂ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ? ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕਿ 26 ਸਾਲਾਂ ਬਾਅਦ ਪਹਿਲੀ ਵਾਰੀ ਜਾਖੜ ਸਾਹਿਬ ਦੇ ਪ੍ਰਧਾਨ ਹੁੰਦਿਆਂ ਇੱਕ ਵੀ ਸੀਟ ਬੀਜੇਪੀ ਨਹੀਂ ਜਿੱਤੀ ਹੈ। ਅਦਰਵਾਈਜ਼ ਸਨੀ ਦਿਓਲ ਕਦੇ ਜਿੱਤ ਗਿਆ, ਕਦੇ ਗੁਰਦਾਸਪੁਰ ਜਿੱਤ ਗਈ, ਕਦੇ ਹੁਸ਼ਿਆਰਪੁਰ ਜਿੱਤ ਗਈ। ਪਹਿਲੀ ਵਾਰੀ ਰਿਕਾਰਡ ਕਾਇਮ ਕੀਤਾ ਜਾਖੜ ਸਾਹਿਬ। ਔਰ ਜਾਖੜ ਸਾਹਿਬ ਆਪ ਜਿੱਥੋਂ ਦੇ, ਫਿਰੋਜ਼ਪੁਰ ਦੇ, ਉੱਥੇ ਵੀ ਬੀਜੇਪੀ ਹਾਰੀ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ, ਨੈਤਿਕਤਾ ਦੇ ਆਧਾਰ ਤੇ ਕਮ ਸੇ ਕਮ ਬੰਦੇ ਨੂੰ, ਹੁਣ ਉਮਰ ਵੀ 17 ਦੇ ਹੋ ਗਏ ਨੇ ਜਾਖੜ ਸਾਹਿਬ, ਹੁਣ ਤਾਂ ਢਲ ਸੈੱਟ, ਉਹੀ ਆਕੜ, ਉਹੀ ਐਰੋਗੈਂਸ। ਮੈਨੂੰ ਲੱਗਦਾ ਕਿ ਹੁਣ ਤਾਂ ਨਿਮਰਤਾ ਹੋਣੀ ਚਾਹੀਦੀ ਹੈ ਇਸ ਉਮਰ 'ਚ। ਅਸੀਂ ਇਹੋ ਜਿਹੀਆਂ ਗੱਲਾਂ ਨਹੀਂ। ਬਾਕੀ ਜਾਖੜ ਸਾਹਿਬ ਬਹੁਤ